ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਆਪਣੇ ਰਾਜਵੀਰ ਜਵੰਦਾ ਭਾਈ ਦਾ ਮੋਟਰਸਾਈਕਲ ਵੱਜਿਆ ਸੀਗਾ, ਉਸ ਪਲੇਸ 'ਤੇ ਇੱਕ ਬੰਦਾ ਖੜ੍ਹਾ ਸੀਗਾ, ਬ- ਬਜ਼ੁਰਗ ਖੜ੍ਹੇ ਸੀਗੇ, ਉਹਨਾਂ ਨੇ ਦੱਸਿਆ ਕਿ ਹੋਇਆ ਕੀ ਅਸਲ 'ਚ। ਆਇਓ ਆਪਾਂ ਦੇਖਦੇ ਹਾਂ ਵੀਡੀਓ।
ਉੱਥੇ ਹੀ ਮੈਂ ਖੜਾ ਤੇ ਨਾਲ ਮੇਰੇ ਅਹ, ਉਹ ਸ਼ਖਸ ਨੇ ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀ ਸਾਰੀ ਗੱਲਬਾਤ ਦੇਖੀ। ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀਗੀ?
ਸਾਂਢ ਲੜਦੇ ਲੜਦੇ ਤੇ ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਸੀਗੇ, ਝਾੜੀਆਂ ਤੋਂ ਲੜਦੇ ਲੜਦੇ ਸੰਡ ਪਸ਼ੂਆਂ ਦੇ ਵਿੱਚ ਆ ਕੇ ਵੱਜੇ ਨੇ।
ਐਕਸੀਡੈਂਟ ਹੋਇਆ, ਉਹ ਥੱਲੇ ਡਿੱਗੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਕਿਵੇਂ ਲਿਜਾਂਦਾ ਗਿਆ, ਕਿਹੜੇ ਹਸਪੀਟਲ ਹਨ?
ਉਹਨਾਂ ਨੂੰ ਚੱਕ ਕੇ ਹਸਪੀਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ ਜੇਐਨ ਸੋਰੀ ਹਸਪੀਟਲ 'ਚ ਲੈ ਗਏ ਜੀ। ਉਹਦਾ ਸਟੇਟਮੈਂਟ ਹੋਇਆ, ਫਿਰ ਉਹਨਾਂ ਨੂੰ ਪੀਜੀਆਈ ਕਰਕੇ ਰੈਫਰ ਕੀਤਾ ਚੰਡੀਗੜ੍ਹ।
ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਕੱਲ ਬੱਦੀ ਨਾਲਾਗੜ੍ਹ ਰੋਡ ਦੇ ਉੱਤੇ ਐਕਸੀਡੈਂਟ ਹੋਇਆ। ਪੰਜੌਰ ਥਾਣੇ ਦੇ ਵਿੱਚ ਇਸ ਦੀ ਰਿਪੋਰਟ ਵੀ ਦਰਜ ਹੋ ਚੁੱਕੀ ਹੈ, ਲੇਕਿਨ ਉਸ ਸਮੇਂ ਹੋਇਆ ਕੀ ਸੀਗਾ, ਇਸ ਬਾਰੇ ਗੱਲਬਾਤ ਕਰਾਂਗੇ। ਪ੍ਰਤੱਖਦਰਸ਼ੀ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਅੱਖਾਂ ਦੇਖਿਆ ਸਾਰਾ ਇਹ ਮਾਹੌਲ ਸੀਗਾ, ਜਿਹੜਾ ਐਕਸੀਡੈਂਟ ਦੇਖਿਆ ਸੀ, ਉਸ ਸਮੇਂ ਕੀ ਹਾਲਾਤ ਸੀਗੇ, ਕਿੰਨੇ ਵਜੇ ਇਹ ਐਕਸੀਡੈਂਟ ਹੋਇਆ ਸੀ, ਇਹਦੇ ਬਾਰੇ ਗੱਲਬਾਤ ਕਰ ਰਹੇ ਹਾਂ। ਨਾਲ ਹੀ ਜਿੱਥੇ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਉੱਥੇ ਹੀ ਮੈਂ ਖੜਾ ਤੇ ਨਾਲ ਮੇਰੇ ਅਹ, ਉਹ ਸ਼ਖਸ ਨੇ ਜਿਹੜੇ ਇੱਥੇ ਰੇਹੜੀ ਲਾਉਂਦੇ ਨੇ, ਇਹਨਾਂ ਨੇ ਆਪਣੀ ਅੱਖੀ ਸਾਰੀ ਗੱਲਬਾਤ ਦੇਖੀ ਹੈ। ਕੀ ਨਾਮ ਕੀ ਹੈ ਜੀ?
ਮੇਰਾ ਅਨੀਲ ਕੁਮਾਰ ਹੈ ਜੀ ਨਾਮ ਮੇਰਾ।
ਅੱਛਾ।
ਦੋ ਸਾਂਢ ਝਾੜੀਆਂ ਤੇ ਲੜਦੇ ਲੜਦੇ ਇੱਕਦਮ ਸੜਕ ਤੇ ਆ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ?
ਇਹ ਦਸ ਸਾਢੇ ਦਸ ਵਜੇ ਦੀ ਗੱਲ ਹੈ ਜੀ।
ਸਵੇਰ ਦੀ ਗੱਲ?
ਹਾਂਜੀ, ਸਾਲ ਦੀ ਕੱਲ ਸਵੇਰੇ। ਤੇ ਸਾਂਢ ਲੜਦੇ ਲੜਦੇ ਆ ਗਏ, ਬਾਈਕ ਉਹਨਾਂ ਦੇ ਵਿੱਚ ਵੱਜੀ, ਉਹ ਇੱਕਦਮ ਬੜੇ ਜ਼ਬਰਦਸਤ ਗਿਰੇ, ਥੋੜੇ ਜਿਹੀ ਸਪੀਡ ਸੀਗੀ ਮੋਟਰਸਾਈਕਲ ਦੀ। ਜਦੋਂ ਡਿੱਗੇ ਉਹ ਤੋਂ ਫਿਰ ਯਾਰ ਉੱਥੇ ਬੰਦੇ ਪਬਲਿਕ ਖੜੀ ਹੋ ਕੇ ਚੱਕ ਕੇ ਹਸਪੀਟਲ ਪਹੁੰਚਾਇਆ। ਪੁਲਿਸ ਪ੍ਰਸ਼ਾਸਨ ਦਸ ਪੰਦਰਾਂ ਮਿੰਟ ਬਾਅਦ ਆਏ ਜੀ।
ਅੱਛਾ।
ਪਰ ਉਹਨਾਂ ਨੇ ਕੇਸ ਕੂਸ ਦਰਜ ਕੀਤਾ, ਬਾਈਕਾਂ ਬੂਕਾਂ ਜਾ ਕੇ ਉਹਨਾਂ ਲੈ ਗਏ ਫਿਰ ਚੱਕ ਕੇ।
ਕਿੰਨੇ ਕੁ ਬਾਈਕਰ ਸੀਗੇ?
ਦੋ ਬਾਈਕਾਂ ਸੀਗੀਆਂ ਜੀ।
ਅੱਛਾ, ਨਹੀਂ ਜਦ ਇਕੱਠੇ ਆਏ ਸੀ ਬਾਈਕਰ?
ਬਾਈਕ ਪਹਿਲਾਂ ਇੱਕੋ ਹੀ ਆਈ ਜੀ, ਬਾਅਦ ਵਿੱਚ ਦੋ ਹੋਰ ਆਈਆਂ ਜੀ।
ਅੱਛਾ।
ਫਿਰ ਉਹਨਾਂ ਨੇ ਫੋਨ ਕਰਕੇ ਦੋ ਤਿੰਨ ਬਾਈਕਾਂ ਹੋਰ ਬੁਲਾਈਆਂ ਪਿੱਛੋਂ, ਜਿਹੜੇ ਅੱਗੇ ਨਿਕਲ ਗਏ ਸੀ ਉਹਨਾਂ ਨਾਲ।
ਇਹ ਪਿੱਛੇ ਸੀਗੇ?
ਇਹ ਪਿੱਛੇ ਸੀਗੇ।
ਇਹ ਕਹਿ ਰਹੇ ਕਿ ਬਲੋ- ਬਲੈਰੋ ਗੱਡੀ ਦੇ ਨਾਲ ਵੀ ਵੱਜੇ, ਕੋਈ ਬਲੈਰੋ ਗੱਡੀ ਸੀਗੀ?
ਗੱਡੀ ਕੋਈ ਨਹੀਂ, ਸਾਂਢ ਲੜਦੇ ਲੜਦੇ ਤੇ ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਸੀਗੇ, ਝਾੜੀਆਂ ਤੋਂ ਲੜਦੇ ਲੜਦੇ ਸੰਡ ਪਸ਼ੂਆਂ ਦੇ ਵਿੱਚ ਆ ਕੇ ਵੱਜੇ ਨੇ। ਠੀਕ ਹੈ ਜੀ, ਉਹਦੇ ਨਾਲ ਜਾ ਕੇ ਜਿਹੜੀ ਜਿਹੜੀ ਦੁਰਘਟਨਾ ਹੋਈ ਉਹਨਾਂ ਨਾਲ ਹੋਈ ਹੈ।
ਜਦੋਂ ਐਕਸੀਡੈਂਟ ਹੋਇਆ, ਉਹ ਥੱਲੇ ਡਿੱਗੇ, ਉਸ ਤੋਂ ਬਾਅਦ ਉਹਨਾਂ ਨੂੰ ਫਿਰ ਕਿਵੇਂ ਲਿਜਾਂਦਾ ਗਿਆ, ਕਿਹੜੇ ਹਸਪੀਟਲ ਲੈ ਕੇ ਗਏ?
ਉਹਨਾਂ ਨੂੰ ਚੱਕ ਕੇ ਹਸਪੀਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ ਜੇਐਨ ਸੋਰੀ ਹਸਪੀਟਲ 'ਚ ਲੈ ਗਏ ਜੀ। ਉਹਦਾ ਸਟੇਟਮੈਂਟ ਹੋਇਆ, ਫਿਰ ਉਹਨਾਂ ਨੂੰ ਪੀਜੀਆਈ ਕਰਕੇ ਰੈਫਰ ਕੀਤਾ ਚੰਡੀਗੜ੍ਹ।
ਤੇ ਕਿੰਨੇ ਕੁ ਆਪਣਾ ਦੂਰ ਹੈਗਾ ਸੌਰੀ?
ਸੋਰੀ ਹਸਪੀਟਲ ਦੇ ਸਾਹਮਣੇ ਦਸ ਵੀਹ ਕਦਮ ਜਾ ਕੇ ਤੇ ਸਾਹਮਣੇ ਹੀ ਹੈ, ਸਾਹਮਣੇ ਆਹ ਜਿਹੜੀ ਬਿਲਡਿੰਗ ਦੇਖ ਰਹੇ ਹੋ ਤੁਸੀਂ?
ਅੱਛਾ।
ਉਹ ਨੀਲੇ ਜਿਹੇ ਲਿਖੇ ਹੋਏ।
ਇਹ ਰੋਡ ਹੈ ਜਿੱਥੇ ਐਕਸੀਡੈਂਟ ਹੋਇਆ ਸੀਗਾ ਤੇ ਅਹ, ਉਸ ਤੋਂ ਬਾਅਦ ਪੁਲਿਸ ਆਈ ਦਸ ਪੰਦਰਾਂ ਮਿੰਟ ਬਾਅਦ?
ਦਸ ਪੰਦਰਾਂ ਮਿੰਟ ਬਾਅਦ ਪੁਲਿਸ ਆਈ ਹੈ ਜੀ।
ਅੱਛਾ।
ਹਾਂਜੀ।
ਤੇ ਕਿਹੋ ਜੀ ਹਾਲਤ ਲੱਗ ਰਹੀ ਸੀ?
ਬਸ ਸਾਹ ਲੰਬੇ ਲੰਬੇ ਸਾਹ ਲੈ ਰਹੇ ਸੀ ਭਾਜੀ, ਬਸ ਲੈ ਗਏ ਸੋਰੀ ਹਸਪੀਟਲ ਦੇ, ਪਰ ਆਪਾਂ ਤਾਂ ਫਿਰ ਕੰਮ 'ਚ ਬਿਜੀ ਸੀਗੇ ਜੀ। ਬਾਅਦ ਫਿਰ ਉਸਕੇ ਬਾਅਦ ਉਹਨਾਂ ਚੰਡੀਗੜ੍ਹ ਰੈਫਰ ਕਰਤਾ ਸੀਗਾ। ਉਸਕੇ ਬਾਅਦ ਤਾਂ ਫਿਰ ਉਹਨਾਂ ਨੂੰ ਸਵੇਰੇ ਅਖਬਾਰ 'ਚ ਖਬਰ ਪੜੀ ਹੈ ਕਿ ਵੀ ਹਾਲਤ ਨਾਜ਼ੁਕ ਹੈ।
ਦੇਖੋ, ਰੱਬ ਬਚਾ ਲੇ, ਪਰਮਾਤਮਾ ਜੇ ਵਧੀਆ ਹੋ ਜਾਵੇ ਬਚਾ।
ਇੱਥੇ ਆਮ ਤੌਰ ਤੇ ਜਿਹੜੇ ਤੁਸੀਂ ਕਹਿੰਦੇ ਸਾਹ ਲੜ ਰਹੇ ਸੀ, ਆਪ ਪਹਿਲਾਂ ਵੀ ਇੱਥੇ ਅਵਾਰਾ ਪਸ਼ੂ?
ਕਾਫੀ ਵਾਰੀ ਲੜਦੇ ਜੀ, ਬਹੁਤ ਬੰਦੇ ਭੱਜ ਲੱਠ ਕੇ ਇੱਧਰ ਉੱਧਰ ਜਾਨ ਬਚਾਉਂਦੇ ਨੇ।
ਹੂੰ ਤੁਹਾਡੇ ਵੀ ਇੱਥੇ ਰੇਹੜੀ ਤੇ ਗਈ?
ਕਈ ਵਾਰੀ ਹੋਈ ਹੈ, ਕਈ ਲੜਾਈ ਤਾਂ ਬਹੁਤ ਵਾਰੀ ਹੋਈ, ਪਰ ਨੁਕਸਾਨ ਨਹੀਂ ਹੋਇਆ ਸਾਡਾ ਕੋਈ।
ਹੂੰ ਹੂੰ
ਨੁਕਸਾਨ ਹੋਵੇ ਹੋਏਗਾ ਤਾਂ ਅਸੀਂ ਸਾਈਡ ਤੇ ਚੱਲ ਜਾਂਦੇ ਫਿਰ। ਹਾਂਜੀ, ਅੱਛਾ ਅੱਛਾ, ਕਿਉਂ ਬੀਤੀ ਹੋਈ ਸਾਡੇ ਨਾਲ ਜੀ, ਇਸ ਕਰਕੇ ਆਪਾਂ ਸਾਈਡ ਤੇ ਚੱਲ ਜਾਂਦੇ।
ਅੱਛਾ, ਤੁਸੀਂ ਇਹਨੂੰ ਛੱਡ ਕੇ ਚੱਲੇ। ਤੇ ਪ੍ਰਸ਼ਾਸਨ ਕਦੇ ਇਹਨਾਂ ਤੇ ਇਹਨਾਂ ਨੂੰ ਲਿਜਾਂਦਾ ਨਹੀਂ ਇੱਥੋਂ ਜਿਹੜੇ ਅਵਾਰਾ ਪਸ਼ੂ?
ਲੈ ਵੀ ਜਾਂਦੇ ਨੇ, ਫੇਰ ਛੱਡ ਦਿੰਦੇ ਨੇ। ਹੁਣ ਗਊਆਂ ਹੋ ਗਏ, ਸਾਂਢ ਹੋ ਗਏ, ਲੋਕੀ ਕੰਮ ਕਰ ਲੈਣਗੇ, ਕੰਮ ਕਰ ਬਾਅਦ ਖੁੱਲੇ ਰੱਖ ਕੇ ਛੱਡ ਦਿੰਦੇ ਨੇ ਫਿਰ।
ਉਸ ਤਰ੍ਹਾਂ ਦੀ ਕਾਰਵਾਈ ਨਹੀਂ ਹੁੰਦੀ?
ਐਸੀ ਕੋਈ ਕਾਰਵਾਈ ਨਹੀਂ।
ਤਸਵੀਰਾਂ ਦਿਖਾ ਦਿਓ ਇੱਕ ਵਾਰੀ। ਇਹੀ ਰੋਡ ਹੈ, ਨਾਲਾਗੜ੍ਹ ਬੱਦੀ ਰੋਡ ਹੈਗਾ, ਪੰਜੌਰ ਥਾਣੇ ਦੇ ਵਿੱਚ, ਪੰਜੌਰ ਤੋਂ ਜਸਟ ਥਾਣੇ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਇਹ ਜਗ੍ਹਾ ਹੈਗੀ ਜਿੱਥੇ ਐਕਸੀਡੈਂਟ ਹੋਇਆ। ਤਾਂ ਦਸ ਪੰਦਰਾਂ ਮਿੰਟਾਂ ਬਾਅਦ ਇੱਥੇ ਪੁਲਿਸ ਦੀ ਗੱਡੀ ਆਉਂਦੀ ਹੈ ਤੇ ਪੁਲਿਸ ਦੀ ਗੱਡੀ ਇੱਥੋਂ ਜਿਹੜਾ ਹੈਗਾ।
ਲਓ ਜੀ, ਜਿਹੜੇ ਗੱਲ ਕਰਦੇ ਪਏ ਨੇ ਕਿ ਪਸ਼ੂ ਅਵਾਰਾ ਸੀਗੇ, ਬਹੁਤ ਗੱਲਾਂ ਉੜੀਆਂ ਨੇ ਕਿ ਬਈ ਪਸ਼ੂ ਅੱਗੇ ਲੜਦੇ ਪਏ ਸੀ, ਰਾਜਵੀਰ ਜਵੰਦਾ ਬਹੁਤ ਤੇਜ਼ ਸੀਗਾ, ਉਹਨੇ ਬ੍ਰੇਕ ਮਾਰੇ ਅਤੇ ਪਿੱਛੋਂ ਕੋਈ ਗੱਡੀ ਵੱਜੀ ਆ ਕੇ। ਉਹ ਅੰਕਲ ਜੀ ਨੇ ਕਲੀਅਰ ਕੀਤਾ ਕਿ ਪਸ਼ੂ ਲੜਦੇ ਪਏ ਸੀ, ਪਸ਼ੂਆਂ ਨਾਲ ਕੋਈ ਟਾਕਰਾ ਹੋਇਆ ਵਾ ਜਵੰਦਾ ਭਾਈ ਦਾ। ਬਾਕੀ ਇਹ ਅਪਡੇਟ ਸਾਨੂੰ ਵੀ ਪੂਰੀ ਤਰ੍ਹਾਂ ਕਲੀਅਰ ਨਹੀਂ ਗੀ, ਤੁਸੀਂ ਵੀ ਕਮੈਂਟ 'ਚ ਦੱਸ ਦਿਓ। ਅਤੇ ਬਾਕੀ ਆ ਸਰਕਾਰਾਂ ਨੂੰ ਕੁਛ ਕਰਨਾ ਚਾਹੀਦਾ ਬਈ, ਜਿਹੜੇ ਅਵਾਰਾ ਪਸ਼ੂ ਨੇ ਇਹਨਾਂ ਨੇ ਕਾਫੀ ਨੁਕਸਾਨ ਕੀਤਾ ਹੋਇਆ ਵਾ। ਅੰਕਲ ਦੱਸਦੇ ਪਏ ਸੀ ਕਿ ਲੜਦੇ ਰਹਿੰਦੇ ਨੇ ਇੱਥੇ ਨੋਰਮਲੀ ਅਤੇ ਲੋਕ ਆਪਣੀ ਜਾਨ ਜ਼ਰੂਰ ਬਚਾਉਂਦੇ ਨੇ, ਸਾਨੂੰ ਤਾਂ ਹਜੇ ਤੱਕ ਕੁਛ ਵੀ ਨਹੀਂ ਹੋਇਆ। ਜਿਵੇਂ ਭਾਈ ਦੀ ਜਿੱਥੇ ਲਿਖੀ ਹੁੰਦੀ ਆ ਬਈ, ਜਿੱਥੇ ਹੋਣਾ ਵਾ ਉਹ ਹੋ ਹੀ ਜਾਣਾ ਵਾ। ਅਤੇ ਬਾਕੀ ਯਾਰ ਜਿਹੜੀਆਂ ਆਹ ਹੋਸਪਿਟਲ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਲੋਕਾਂ ਦੀਆਂ, ਕੋਈ ਹੋਰ ਬੰਦਾ ਲੇਟਿਆ ਹੁੰਦਾ ਵਾ, ਉਹਨੂੰ ਡਾਕਟਰ ਦੇਖਦਾ ਹੁੰਦਾ ਵਾ ਅਤੇ ਆਪਾਂ ਰਾਜੀਵ ਜਵੰਦੇ ਦੀ ਫੋਟੋ ਲਾ ਕੇ ਉੱਤੇ ਆਰ ਆਈ ਪੀ ਲਿਖੀ ਜਾਂਦੇ ਆ। ਯਾਰ ਥੋੜ੍ਹੀ ਜਿਹੀ ਸ਼ਰਮ ਕਰੋ ਭਾਈ ਬਣ ਕੇ ਅਤੇ ਅਰਦਾਸ ਕਰੋ ਬਾਈ ਕਿ ਸਾਡਾ ਭਰਾ ਜਲਦੀ ਜਲਦੀ ਠੀਕ ਹੋਵੇ ਅਤੇ ਸਹੀ ਸਲਾਮਤ ਹੋਵੇ, ਘਰ ਆਵੇ। ਅਤੇ ਆਪਾਂ ਮਿਲਦੇ ਹਾਂ ਹੁਣ ਨੈਕਸਟ ਵੀਡੀਓ 'ਚ, ਉਦੋਂ ਤੱਕ ਆਪਣਾ ਅਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਪਿਆਰ ਭਰੀ ਸਤਿ ਸ਼੍ਰੀ ਅਕਾਲ।